Mulazam Khabar ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਪੰਜਾਬ ਸਰਕਾਰ ਨੇ ਪੰਜਾਬ ਦੇ pensioners ਨੂੰ ਲੈ ਕੇ ਇੱਕ letter ਇਸ਼ੂ ਕੀਤਾ ਹੈ। Punjab and Haryana High Court ਦੇ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਪੱਤਰ ਜਾਰੀ ਕੀਤਾ ਹੈ। ਦੋਸਤੋ, ਦਸ ਜੁਲਾਈ ਦੋ ਹਜ਼ਾਰ ਚੌਵੀ ਦਾ ਇਹ letter ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਤੇ ਇਹ letter ਪੰਜਾਬ ਸਰਕਾਰ ਵੱਲੋਂ ਇਸ਼ੂ ਕੀਤਾ ਗਿਆ ਹੈ ਉਸ ਜੱਜਮੈਂਟ ਨੂੰ ਲੈ ਕੇ ਜਿਹੜੀ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ Punjab and Haryana High Court ਨੇ ਪਾਸ ਕੀਤੀ ਸੀ। ਐਲ ਪੀ ਏ ਨੰਬਰ ਛੇ ਸੌ ਛਿਆਨਵੇਂ ਦੋ ਹਜ਼ਾਰ ਬਾਈ ਦਾ ਤੇ C W P number ਹੈ ਜਿਹੜਾ ਸੋਲਾਂ ਹਜ਼ਾਰ ਤਿੰਨ ਸੌ ਤਰਵੰਜਾ ਦੋ ਹਜ਼ਾਰ ਵੀਹ ਦਾ, Malagar Singh versus State of Punjab and others। ਇਸ ਕੇਸ ਦੇ ਵਿੱਚ Punjab and Haryana High Court ਨੇ ਫੈਸਲਾ ਸੁਣਾਇਆ ਸੀ। ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਇੱਕ letter ਇਸ਼ੂ ਕੀਤਾ ਸੀ ਅਠਾਰਾਂ ਮਾਰਚ ਦੋ ਹਜ਼ਾਰ ਇੱਕੀ ਨੂੰ। ਇਸ letter ਦੇ ਵਿੱਚ ਦੋਸਤੋ, ਪੰਜਾਬ ਸਰਕਾਰ ਨੇ ਸਾਫ਼ ਕੀਤਾ ਸੀ ਕਿ ਜਿਹੜੀ pension ਹੈ ਉਹ ਸਿਰਫ ਲਾਸਟ ਡਰਾਨ ਪੇ ਦੇ ਉੱਪਰ ਹੀ ਕੈਲਕੂਲੇਟ ਕੀਤੀ ਜਾਊਗੀ ਤੇ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਾਧਾ ਨਹੀਂ ਕੀਤਾ ਜਾਊਗਾ ਉਸ ਕਰਮਚਾਰੀ ਦੀ ਰਿਟਾਇਰਮੈਂਟ ਤੋਂ ਬਾਅਦ। ਕਹਿਣ ਤੋਂ ਭਾਵ ਜੇ ਰਿਟਾਇਰਮੈਂਟ ਇੱਕ ਦਿਨ ਪਹਿਲਾਂ ਜਾਂ ਉਸ ਦਿਨ ਹੋ ਜਾਂਦੀ ਹੈ ਜਿਸ ਦਿਨ ਉਹਨੂੰ ਇੰਕਰੀਮੈਂਟ ਲੱਗਣਾ ਸੀ, ਤਾਂ ਉਸ ਇੰਕਰੀਮੈਂਟ ਨੂੰ ਕੰਸੀਡਰ ਨਹੀਂ ਸੀ ਕੀਤਾ ਜਾਂਦਾ ਉਸ ਦੀ pension ਕੈਲਕੂਲੇਸ਼ਨ ਦੇ ਵਿੱਚ। ਤਾਂ ਇਸ ਨੂੰ ਲੈ ਕੇ ਦੋਸਤੋ, Punjab and Haryana High Court ਦੇ ਵਿੱਚ ਰਿਟ ਫਾਈਲ ਕੀਤੀ ਗਈ ਸੀ ਤੇ ਇਸ ਰਿਟ ਦਾ ਜਿਹੜਾ ਫੈਸਲਾ ਹੈ ਉਹ ਪੰਜਾਬ ਦੇ pensioners ਦੇ ਹੱਕ ਦੇ ਵਿੱਚ ਆਇਆ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ Punjab and Haryana High Court ਨੇ ਇਹ ਫੈਸਲਾ ਸੁਣਾਇਆ ਸੀ ਤੇ ਪੰਜਾਬ ਸਰਕਾਰ ਦੀ ਅਪੀਲ ਨੂੰ ਇੱਥੇ ਰੱਦ ਕਰ ਦਿੱਤਾ ਗਿਆ ਸੀ ਤੇ ਫੈਸਲਾ ਜਿਹੜਾ ਹੈ ਉਹ pensioners ਦੇ ਹੱਕ ਦੇ ਵਿੱਚ ਸੁਣਾਇਆ ਗਿਆ ਸੀ। ਪੰਜਾਬ ਸਰਕਾਰ ਦੀ ਅਪੀਲ ਜਿਹੜੀ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਤੇ ਜਿਹੜਾ ਫੈਸਲਾ ਹੈ ਪੰਜਾਬ ਸਰਕਾਰ ਦੇ pensioners ਦੇ ਹੱਕ ਦੇ ਵਿੱਚ ਸੁਣਾਇਆ ਗਿਆ ਸੀ। ਇਸ ਦੇ ਵਿੱਚ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹਾਈ ਕੋਰਟ ਨੇ ਸਾਫ਼ ਕੀਤਾ ਸੀ ਕਿ ਜਿਹੜੇ ਵੀ ਪਟੀਸ਼ਨਰਸ ਨੇ ਉਹਨਾਂ ਨੂੰ ਇੱਕ ਨੋਸ਼ਨਲ ਇੰਕਰੀਮੈਂਟ ਦਾ ਜਿਹੜਾ ਫਾਇਦਾ ਹੈ ਉਹ ਦਿੱਤਾ ਜਾਵੇ ਤੇ ਇਹਨਾਂ ਦੀ ਜਿਹੜੀ pension ਹੈ ਉਸ ਨੂੰ ਰੀਕੈਲਕੂਲੇਟ ਕੀਤਾ ਜਾਵੇ, ਪਰ ਏਰੀਅਰਸ ਜਿਹੜੇ ਨੇ ਉਹ ਸਿਰਫ ਪਟੀਸ਼ਨ ਦਾਖਲ ਹੋਣ ਦੀ ਡੇਟ ਤੋਂ ਹੀ ਦਿੱਤੇ ਜਾਣਗੇ ਇਹਨਾਂ ਨੂੰ। ਤਾਂ ਦੋਸਤੋ, Punjab and Haryana High Court ਦੇ ਇਸ ਫੈਸਲੇ ਨੂੰ ਲਾਗੂ ਕਰਨ ਦੇ ਲਈ ਪੰਜਾਬ ਸਰਕਾਰ ਨੇ ਇਹ ਪੱਤਰ ਜਾਰੀ ਕੀਤਾ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੀ ਕਰਮਚਾਰੀ ਨੂੰ ਬਾਰਾਂ ਮਹੀਨੇ ਦਾ ਸਮਾਂ ਪੂਰਾ ਹੋ ਚੁੱਕਿਆ ਸੀ ਉਹਨਾਂ ਦੀ ਰਿਟਾਇਰਮੈਂਟ ਵਾਲੇ ਦਿਨ ਤੇ, ਉਹਨਾਂ ਸਾਰੇ ਕਰਮਚਾਰੀਆਂ ਦੀ ਜਿਹੜੀ pension ਹੈ ਉਹ ਰੀਫਿਕਸ ਕੀਤੀ ਜਾਊਗੀ। ਲਾਸਟ ਜਿਹੜਾ ਇੰਕਰੀਮੈਂਟ ਹੈ ਉਸ ਦਾ ਫੈਸਲਾ ਨੋਸ਼ਨਲੀ ਇਹਨਾਂ ਨੂੰ ਦਿੱਤਾ ਜਾਊਗਾ। ਇਹਨਾਂ ਦੇ ਪੈਨਸ਼ਨਰੀ ਬੈਨੀਫਿਟਸ ਜਿਹੜੇ ਨੇ ਉਹ ਰੀਫਿਕਸ ਕੀਤੇ ਜਾਣਗੇ ਪੰਜਾਬ ਸਰਕਾਰ ਵੱਲੋਂ। ਤਾਂ ਇਹ ਪਟੀਸ਼ਨਰ ਦੇ ਲਈ ਦੋਸਤੋ ਦੱਸਿਆ ਗਿਆ ਹੈ। ਤੇ ਦੂਸਰਾ ਤੁਹਾਨੂੰ ਦੱਸ ਦਿੰਦੇ ਹਾਂ ਦੋਸਤੋ, ਪੰਜਾਬ ਸਰਕਾਰ ਨੇ ਇੱਥੇ ਇਹ ਵੀ ਕਿਹਾ ਕਿ ਹਾਈ ਕੋਰਟ ਨੇ ਫੈਸਲਾ ਪਟੀਸ਼ਨਰਸ ਦੇ ਲਈ ਸੁਣਾਇਆ ਕਿ ਜਦੋਂ ਤੋਂ ਪਟੀਸ਼ਨ ਫਾਈਲ ਹੋਈ ਹੈ, ਉਦੋਂ ਤੋਂ ਲੈ ਕੇ ਪੈਨਸ਼ਨਰੀ ਬੈਨੀਫਿਟਸ ਦੇ ਵਿੱਚ ਜਿਹੜਾ ਵੀ ਵਾਧਾ ਹੁੰਦਾ ਹੈ, ਉਸ ਦਾ ਏਰੀਅਰ ਜਿਹੜਾ ਹੈ ਉਹ ਦਿੱਤਾ ਜਾਵੇ ਪਟੀਸ਼ਨਰਸ ਨੂੰ। ਪਰ ਇੱਥੇ ਪੈਰਾ ਨੰਬਰ ਪੰਜ ਦੇ ਵਿੱਚ ਇਹ ਵੀ ਦੱਸਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਜਿਹੜੇ ਨਾਨ ਪਟੀਸ਼ਨਰਸ ਨੇ, ਜਿਹੜੇ ਵੀ pensioners ਨੇ ਕੇਸ ਜਿਹੜਾ ਫਾਈਲ ਨਹੀਂ ਕੀਤਾ ਸੀ ਹਾਈ ਕੋਰਟ ਦੇ ਵਿੱਚ, ਉਹਨਾਂ ਨੂੰ ਵੀ ਇਸ ਫੈਸਲੇ ਦਾ ਫਾਇਦਾ ਜਿਹੜਾ ਉਹ ਮਿਲੂਗਾ ਤੇ ਉਹਨਾਂ ਸਾਰੇ ਕਰਮਚਾਰੀਆਂ ਨੂੰ ਇਸ ਦਾ ਫਾਇਦਾ ਜਿਹੜਾ ਹੈ, ਇਸ ਦੇ ਏਰੀਅਰਸ ਜਿਹੜੇ ਨੇ ਉਹ ਇਹਨਾਂ ਇਨਸਟਰਕਸ਼ਨਸ ਦੇ, ਭਾਵ ਇਸ ਲੈਟਰ ਦੇ ਜਾਰੀ ਹੋਣ ਦੇ ਦਿਨ ਤੋਂ ਦਿੱਤੇ ਜਾਣਗੇ। ਇਹ ਬੈਨੀਫਿਟਸ ਜਿਹੜੇ ਨੇ ਉਹਨਾਂ ਪਟੀਸ਼ਨਰਸ ਨੂੰ ਵੀ ਦਿੱਤੇ ਜਾਣਗੇ ਤੇ ਜਿਹੜੇ ਨਾਨ ਪਟੀਸ਼ਨਰਸ ਨੇ ਉਹਨਾਂ ਨੂੰ ਵੀ ਦਿੱਤੇ ਜਾਣਗੇ। ਤਾਂ ਪੰਜਾਬ ਸਰਕਾਰ ਨੇ ਇਹ ਫੈਸਲਾ ਜਿਹੜਾ ਹੈ ਸਾਰੇ pensioners ਦੇ ਵਾਸਤੇ ਜਨਰਲਾਈਜ਼ ਕਰ ਦਿੱਤਾ ਹੈ ਕਿ ਰਿਟਾਇਰ ਹੋਣ ਦੇ ਦਿਨ ਤੇ ਜਿਹੜੇ ਪੈਨਸ਼ਨਰ ਨੇ ਬਾਰਾਂ ਮਹੀਨੇ ਦਾ ਸਮਾਂ ਪੂਰਾ ਕਰ ਲਿਆ ਹੈ, ਉਸ ਨੂੰ ਇੱਕ ਇੰਕਰੀਮੈਂਟ ਦਾ ਨੋਸ਼ਨਲੀ ਬੈਨੀਫਿਟ ਦਿੱਤਾ ਜਾਊਗਾ ਤੇ ਉਹਦੇ ਪੈਨਸ਼ਨਰੀ ਬੈਨੀਫਿਟਸ ਨੇ ਜਿਹੜੇ ਉਹ ਰੀਫਿਕਸ ਕੀਤੇ ਜਾਣਗੇ, ਨੋਸ਼ਨਲੀ ਕੈਲਕੂਲੇਟ ਕਰਕੇ ਉਹਨਾਂ ਦੇ ਏਰੀਅਰਸ ਵੀ ਇਹਨਾਂ pensioners ਨੂੰ ਦਿੱਤੇ ਜਾਣਗੇ। ਤਾਂ ਕਾਫੀ ਵੱਡਾ ਫੈਸਲਾ ਪੰਜਾਬ ਸਰਕਾਰ ਨੇ ਲਿਆ ਹੈ। Punjab and Haryana High Court ਦੇ orders ਤੋਂ ਬਾਅਦ ਇਹ ਫੈਸਲਾ ਪੰਜਾਬ ਸਰਕਾਰ ਨੇ ਲਿਆ ਹਾਲਾਂਕਿ, ਪਰ pensioners ਦੇ ਲਈ ਕਾਫੀ ਰਾਹਤ ਦੀ ਖਬਰ ਹੈ ਤੇ ਕਾਫੀ ਵੱਡੀ ਅਪਡੇਟ pensioners ਦੇ ਲਈ ਨਿਕਲ ਕੇ ਸਾਹਮਣੇ ਆਈ ਹੈ। ਤਾਂ ਅੱਜ ਦੇ ਲਈ ਦੋਸਤੋ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਵਿੱਚ। ਵੀਡੀਓਜ਼ ਜੇ ਚੰਗੀਆਂ ਲੱਗਦੀਆਂ ਹੋਣ ਤਾਂ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰੇਕ ਖਬਰ ਤੇ ਹਰੇਕ ਅਪਡੇਟ ਤੁਹਾਨੂੰ ਮਿਲਦੀ ਰਹੇ ਸਮੇਂ ਸਿਰ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।